ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਾਮ ਕੁਮਾਰ ਜੀ ਦੇ ਬੱਚਿਆਂ ਦਾ ਅੱਜ ਜਨਮ ਦਿਨ ਸੀਗਾ ਜੀ। ਬੇਟਾ ਡਾਕਟਰ ਚੰਦਨ ਅਤਰੀ ਅਤੇ ਬੇਟੀ ਡਾਕਟਰ ਭਾਵਨਾ ਅਤਰੀ ਦਾ ਜਨਮ ਦਿਨ, ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਕਣਕਵਾਲ ਭੰਗੂਆਂ ਦੇ ਬੱਚਿਆਂ ਨਾਲ ਮਨਾਇਆ ਗਿਆ। ਇਹ ਜਨਮ ਦਿਨ ਤਾਂ ਹੀ ਖਾਸ ਸੀਗਾ ਕਿਉਂਕਿ ਜੋ ਸਕੂਲ ਦੇ ਪ੍ਰਾਇਮਰੀ ਦੇ ਬੱਚੇ ਸੀਗੇ, ਉਹਨਾਂ ਨੇ ਜਨਮ ਦਿਨ ਅੱਜ ਸੈਲੀਬ੍ਰੇਟ ਕੀਤਾ ਸਾਰਿਆਂ ਨੇ। ਉਹਨਾਂ ਵਾਸਤੇ ਖਾਣ ਲਈ ਪੇਸਟਰੀਆਂ, ਸਮੋਸੇ ਲਿਆਂਦੇ ਗਏ ਸੀਗੇ ਸਕੂਲ ਵਾਸਤੇ ਅਤੇ ਦੋ ਬੂਟੇ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹ ਵੀ ਗਮਲਿਆਂ ਦੇ ਵਿੱਚ ਲਾ ਕੇ ਸਕੂਲ ਨੂੰ ਦਿੱਤੇ ਗਏ ਜਨਮ ਦਿਨ ਦੀ ਖੁਸ਼ੀ ਵਿੱਚ। ਦੇਖੋ, ਬੱਚੇ ਸਾਰੇ ਬਹੁਤ ਖੁਸ਼ ਹੋਏ। ਮੈਨੂੰ ਵੀ ਨਾਲ ਮੌਕਾ ਮਿਲਿਆ ਜਾਣ ਦਾ, ਸੇਵਾ ਕਰਨ ਦਾ, ਅਤੇ ਬੱਚੇ ਬਹੁਤ ਖੁਸ਼ ਹੋਏ ਕਿਉਂਕਿ ਇਹ ਖੁਸ਼ੀ ਅਸਲ ਬੱਚਿਆਂ ਨਾਲ ਵਧੀਆ ਮਨਾਈ ਜਾਂਦੀ ਹੈ, ਹੈ ਨਾ। ਚਲੋ, ਵੱਡੇ ਹੋਟਲ, ਰੈਸਟੋਰੈਂਟ ਪਾਰਟੀਆਂ ਆਪਾਂ ਕਰ ਲੈਂਦੇ ਹਾਂ, ਪਰ ਆਹ ਛੋਟੇ ਬੱਚਿਆਂ ਨਾਲ ਦੇਖੋ ਕਿੰਨੇ ਖੁਸ਼ ਨੇ ਬੱਚੇ। ਬਹੁਤ ਪਿਆਰ ਨਾਲ ਬੱਚਿਆਂ ਨੇ ਛਕਿਆ ਸਾਰਿਆਂ ਨੇ, ਬਹੁਤ ਖੁਸ਼ ਸੀਗੇ ਸਾਰੇ ਹੀ। ਅਤੇ ਡਾਕਟਰ ਸਾਹਿਬ ਦੀ ਸੋਚ ਨੂੰ ਸਲਾਮ ਹੈ, ਉਹਨਾਂ ਦੀ ਫੈਮਿਲੀ ਦੀ ਸੋਚ ਨੂੰ ਸਲਾਮ ਹੈ, ਜੋ ਉਹਨਾਂ ਨੇ ਵਧੀਆ ਨੇਕ ਉਪਰਾਲਾ ਕੀਤਾ।
ਦੇ ਬੇਟਾ ਬੇਟੀ ਦਾ ਅੱਜ ਬਰਥਡੇ ਹੈ, ਜਿਹਦੀ ਖੁਸ਼ੀ 'ਚ ਆਪਾਂ ਸਾਰਿਆਂ ਨੂੰ ਇਹਨਾਂ ਨੇ ਟਰੀਟ ਕੀਤਾ ਹੈਗਾ, ਆਪਾਂ ਨੂੰ ਪਾਰਟੀ ਦਿੱਤੀ ਹੈ। ਸੋ ਆਪਾਂ ਸਾਰੇ ਸਰ ਨੂੰ thank you ਕਹੀਏ ਇਸ ਚੀਜ਼ ਵਾਸਤੇ। ਬੋਲੋ ਸਾਰੇ, thank you. Thank you sir. ਬਹੁਤ ਬਹੁਤ ਧੰਨਵਾਦ।
ਸਕੂਲ ਦੇ ਪ੍ਰਿੰਸੀਪਲ ਸਰ ਸਰਦਾਰ ਕੁਲਦੀਪ ਸਿੰਘ ਜੀ ਅਤੇ ਸਾਰੇ ਬੱਚਿਆਂ ਨੇ ਜੀ ਸਾਰੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਸਾਨੂੰ ਚੱਲ ਚਾਹ ਪਾਣੀ ਪਿਆਇਆ ਉਹਨਾਂ ਸਕੂਲ ਨੇ, ਬਹੁਤ ਸਾਡੀ ਸੇਵਾ ਕੀਤੀ, ਇਹ ਗੱਲ ਨਹੀਂ। ਅਤੇ ਲਓ ਜੀ, ਬੱਚੇ ਸਾਰੇ ਛਕਦੇ ਹੋਏ ਬਹੁਤ ਖੁਸ਼ ਹੋ ਕੇ ਜਵਾਕਾਂ ਨੇ ਖਾਧਾ ਪੀਤਾ, ਸੈਲੀਬ੍ਰੇਟ ਕੀਤਾ, ਹੈ ਨਾ। ਬਹੁਤ ਵਧੀਆ ਸੋਚ ਲੱਗੀ ਕਿਉਂਕਿ ਆਪਦੀ ਫੈਮਿਲੀ ਨਾਲ ਤਾਂ ਆਪਾਂ ਮਨਾਈ ਲੈਂਦੇ, ਹਰ ਕੀ ਮਨਾ ਲੈਂਦਾ, ਹੈ ਨਾ। ਅਤੇ ਚਲੋ, ਇਹ ਛੋਟੇ ਬੱਚੇ ਖੁਸ਼ ਹੋਏ ਸਾਰੇ। ਪ੍ਰਾਇਮਰੀ ਸਕੂਲ ਦੇ ਬੱਚੇ ਸੀਗੇ ਸਾਰੇ, ਇਹ ਬਹੁਤ ਖੁਸ਼ ਹੋਏ ਦੇਖ ਕੇ ਸਾਨੂੰ। ਇਹੀਆਂ ਖੁਸ਼ੀਆਂ ਸਾਂਝੀਆਂ ਕਰਦੇ ਰਹਿਣਾ ਚਾਹੀਦਾ ਆਪਾਂ ਨੂੰ। ਦੇਖੋ, ਇਹ ਸਾਰੇ ਬੱਚੇ ਛਕਦੇ ਹੋਏ ਖੁਸ਼ ਹੋ ਕੇ ਪੂਰਾ। ਹਜੇ ਬੱਚੇ ਘੱਟ ਸੀਗੇ ਕਿਉਂਕਿ ਕੁਝ ਬੱਚੇ ਖੇਡਣ ਗਏ ਹੋਏ ਸੀਗੇ ਅਤੇ ਸਰਦਾਰ ਕੁਲਦੀਪ ਸਿੰਘ ਜੀ ਪ੍ਰਿੰਸੀਪਲ ਸਾਹਿਬ ਥੋੜ੍ਹਾ ਬਾਹਰ ਸੀਗੇ, ਤਾਂ ਥੋੜ੍ਹਾ ਪ੍ਰੋਗਰਾਮ ਲੇਟ ਹੋ ਗਿਆ, ਕਿਉਂਕਿ ਜਿਹੜਾ ਆਂਗਣਵਾੜੀ ਵਾਲੇ ਬੱਚੇ ਹੁੰਦੇ ਨੇ, ਉਹ ਵੀ ਇੱਥੇ ਹੁੰਦੇ ਨੇ ਵੈਸੇ ਤਾਂ। ਉਹਨਾਂ ਨੂੰ ਛੁੱਟੀ ਪਹਿਲਾਂ ਹੋ ਗਈ, ਥੋੜ੍ਹਾ ਜਿਹਾ ਲੇਟ ਹੋ ਗਿਆ ਪ੍ਰੋਗਰਾਮ। ਨਹੀਂ ਚਲੋ ਵਿੱਚ ਉਹ ਵੀ ਛਕ ਲੈਣ। ਮਾਲ ਵੈਸੇ ਪੂਰਾ ਸਮਾਨ ਲੈ ਕੇ ਆਏ ਸਾਰੇ ਬੱਚਿਆਂ ਦੇ। ਕੁਝ ਬੱਚੇ ਕਿਉਂ ਖੇਡਾਂ ਚੱਲਦੀਆਂ ਸਕੂਲਾਂ 'ਚ ਹੁਣ ਸਰਕਾਰੀ 'ਚ, ਹੈ ਨਾ, ਕੁਝ ਬੱਚੇ ਬਾਹਰ ਸੀਗੇ। ਅਤੇ ਚਲੋ ਜਿੰਨੇ ਬੱਚੇ ਸੀ ਇਹਨੇ ਬਹੁਤ ਖੁਸ਼ ਹੋ ਕੇ ਖਾਧਾ ਪੀਤਾ, ਇੰਜੋਏ ਕੀਤਾ ਸਾਰਾ ਕੁਛ। ਸਪੈਸ਼ਲ ਅੱਜ ਮੈਂ ਜਾ ਕੇ ਬਈ ਪਹਿਲਾਂ ਚਾਚੇ ਨੇ ਮੇਰੀ ਡਿਊਟੀ ਲਾਈ ਸੀਗੀ, ਮੈਂ ਜਾ ਕੇ ਚੀਮੇ ਦਾ ਸਮਾਨ ਤਿਆਰ ਕਰਾ ਕੇ ਲਿਆਏ ਸਾਰੇ ਹੀ, ਜਾ ਕੇ ਲੈ ਕੇ ਆਏ ਸੀ ਫਿਰ ਅਤੇ ਮੈਂ ਨਾਲ ਪਹੁੰਚਿਆ। ਫਿਰ ਉੱਥੇ ਚਲੋ ਬੱਚੇ ਤਾਂ ਨਹੀਂ ਆ ਸਕੇ ਡਾਕਟਰ ਸਾਹਿਬ ਦੇ ਦੋਨੇ, ਕਿਉਂਕਿ ਉਹ ਪੜ੍ਹਾਈ ਕਰਕੇ ਬਾਹਰ ਸੀਗੇ ਦੋਨੇ, ਸ਼ਾਇਦ ਸ਼ਾਮ ਤੱਕ ਆਉਣਗੇ, ਤਾਂ ਕਰਕੇ ਉਹਨਾਂ ਤੋਂ ਨਹੀਂ ਆਇਆ ਗਿਆ। ਅਸੀਂ, ਮੈਂ, ਚਾਚਾ ਜੀ ਅਤੇ ਸਾਡੀ ਚਾਚੀ ਜੀ ਤਿੰਨੇ ਹੀ ਪਹੁੰਚੇ ਸੀ ਅਸੀਂ। ਉਹਨਾਂ ਤੋਂ ਨਹੀਂ ਆਇਆ ਗਿਆ। ਉਹਨਾਂ ਨੇ ਆਉਣਾ ਤਾਂ ਹੈਗਾ ਪਰ ਲੇਟ ਆਉਣਗੇ ਸ਼ਾਇਦ ਉਹ, ਕਿਉਂ ਪੜ੍ਹਾਈਆਂ ਤੁਹਾਨੂੰ ਪਤਾ ਅੱਜ ਕੱਲ੍ਹ, ਹੈ ਨਾ।
ਔਖਾ ਹੋ ਜਾਂਦਾ ਬੱਚਿਆਂ ਨੂੰ। ਸ਼ਾਇਦ ਸ਼ਾਮ ਤੱਕ ਪਹੁੰਚਣਗੇ, ਨਹੀਂ ਉਹ ਵੀ ਨਾਲ ਆਉਂਦੇ। ਅਤੇ ਬਹੁਤ ਖੁਸ਼ੀ ਹੋਈ ਮਨ ਨੂੰ ਭਾਈ। ਚਲੋ ਮੈਨੂੰ ਵੀ ਸੇਵਾ ਦਾ ਮੌਕਾ ਮਿਲਿਆ, ਨਾਲ ਮਾੜਾ ਮੋਟਾ ਸਹਿਯੋਗ ਪੈ ਗਿਆ ਮੇਰਾ ਵੀ, ਹੈ ਨਾ। ਬਹੁਤ ਖੁਸ਼ੀ ਹੋਈ ਮਨ ਨੂੰ। ਦੇਖੋ ਬੱਚੇ ਕਿੰਨੇ ਖੁਸ਼ ਹੈ। ਕਈ ਬੱਚੇ ਕੁਝ ਖੇਡ ਕੇ ਆ ਚੁੱਕੇ ਸੀ ਵਿੱਚ, ਦੇਖੋ ਛੋਟੇ ਛੋਟੇ ਬੱਚੇ, ਬਹੁਤ ਖੁਸ਼ੀ ਮਿਲੀ ਇਹਨਾਂ ਨਾਲ ਟਾਈਮ ਬਿਤਾ ਕੇ। ਕਿਉਂਕਿ ਛੋਟੇ ਬੱਚਿਆਂ 'ਚ ਰੱਬ ਵੱਸਦਾ ਹੁੰਦਾ, ਆਪਾਂ ਕਹਿੰਦੇ ਹਾਂ ਨਾ। ਦੇਖੋ ਕਿੰਨੇ ਖੁਸ਼ ਨੇ ਸਾਰੀ, ਸਾਡੇ ਮਨ ਨੂੰ ਸਕੂਨ ਮਿਲਿਆ। ਅਤੇ ਡਾਕਟਰ ਸਾਹਿਬ ਦੀ ਸੋਚ ਨੂੰ ਮੈਂ ਪਹਿਲੇ ਦੁਬਾਰੇ ਫਿਰ ਕਹਿੰਦਾ ਵੀ ਸਲਾਮ ਹੈ, ਬਹੁਤ ਵਧੀਆ ਚੰਗੀ ਸੋਚ ਹੈ ਉਹਨਾਂ ਦੀ। ਇਹੋ ਜਿਹੇ ਉਪਰਾਲੇ ਆਪਾਂ ਨੂੰ ਸਾਰਿਆਂ ਨੂੰ ਕਰਦੇ ਰਹਿਣਾ ਚਾਹੀਦਾ, ਤਾਂ ਜੋ ਹੋਰਾਂ ਨੂੰ ਵੀ ਇਹਦੇ ਨਾਲ ਮਾੜਾ ਜਿਹਾ ਮਿਲਦਾ ਹੈ ਨਾ, ਅਗਲਾ ਕਹਿੰਦਾ ਆਪਾਂ ਵੀ ਕਰੀਏ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਮੇਨ ਤਾਂ, ਕਿਉਂਕਿ ਹੋਰ ਨੂੰ ਵੀ ਦੇਖ ਕੇ ਕਹਿੰਦੇ ਆਪਾਂ ਜਿਵੇਂ ਮਾੜਾ ਹੁੰਦਾ ਵੀ ਆਪਾਂ ਵੀ ਕਰ ਦਈਏ, ਹੈ ਨਾ। ਕਈ ਵਾਰ ਆਪਾਂ ਨਹੀਂ ਕਰਦੇ ਹੁੰਦੇ। ਦੇਖੋ ਵਧੀਆ ਜੀ। ਅਤੇ ਆਹ ਦੋ ਬੂਟੇ ਜੋ ਲਿਆਂਦੇ ਸੀਗੇ ਸਕੂਲ ਵਾਸਤੇ, ਸਕੂਲ 'ਚ ਲਾਉਣ ਵਾਸਤੇ ਜਨਮਦਿਨ ਦੀ ਖੁਸ਼ੀ ਵਿੱਚ, ਉਹ ਵੀ ਦਿੱਤੇ ਗਏ ਆਪਾਂ ਨੇ। ਅਤੇ ਕਿਵੇਂ ਲੱਗੀ ਸੋਚ ਡਾਕਟਰ ਸਾਹਿਬ ਦੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਅਤੇ ਹੋਰ ਭੈਣ ਭਰਾ ਵੀ ਆਪਦੇ ਬੱਚਿਆਂ ਜਨਮ 'ਤੇ ਉਪਰਾਲੇ ਕਰਦੇ ਰਿਹਾ ਕਰੋ ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ ਸਾਰੇ ਭੈਣ ਭਰਾ।